ਫਗਵਾੜਾ ਦੇ ਹਨੂਮਾਨਗੜ੍ਹੀ ਮੰਦਰ ਵਿਖੇ ਸ਼ਿਵ ਸੈਨਾ ਪੰਜਾਬ ਵੱਲੋਂ ਪ੍ਰੋਫੈਸਰ ਰਮਾਕਾਂਤ ਜਲੋਟਾ ਅਤੇ ਵੀਰ ਵਿਨੋਦ ਗੁਪਤਾ ਦੀ ਯਾਦ ਨੂੰ ਸਮਰਪਿਤ ਸ਼ਰਧਾਂਜਲੀ ਦਿੱਤੀ ਗਈ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਸ਼ਿਵ ਸੈਨਾ ਪੰਜਾਬ ਜਿੰਦਾਬਾਦ, ਸ਼ੇਰੇ ਪੰਜਾਬ ਰਮਾਕਾਂਤ ਜਲੋਟਾ ਅਮਰ ਰਹੇ, ਵੀਰ ਵਿਨੋਦ ਗੁਪਤਾ ਅਮਰ ਰਹੇ, ਭਾਰਤ ਮਾਤਾ ਕੀ।
ह्रीं क्लीं ਚਾਮੁੰਡਾ ਵਿਚੇ ਸਵਾਹਾ। ਓਮ ਏਂ ਏਂ ह्रीं क्लीं ਚਾਮੁੰਡਾ ਵਿਚੇ ਸਵਾਹਾ। ਓਮ ਦੁਰਗਾय ਨਮः ਸਵਾਹਾ। ਓਮ ਦੁਰਗਾय ਨਮः ਸਵਾਹਾ। ਚਲੇ ਪੂਰਣਸਯ ਪੂਰਣਮਾਦਾय ਪੂਰਣਮੇਵਾਵਸ਼ਿਸ਼ਯਤੇ ਸਵਾਹਾ। ਸਵਾਹਾ। ਹੱਥ ਨਾ ਝਾੜੋ ਜੀ, ਕੋਈ ਵੀ ਹੱਥ ਨਹੀਂ ਝਾੜੋ। ਅਗਲੀ ਵਿੱਚ ਨਹੀਂ ਝਾੜੋ।
ਚਲੋ ਜੀ।
ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ। ਜੈ ਕਰੇ ਵੀਰ ਬਜਰੰਗੇ, ਜੈ ਕਰੇ ਵੀਰ ਬਜਰੰਗੇ।
ਆਇਆ ਦੌੜ ਗਿਆ, ਦੌੜ ਕੇ, ਦੌੜ ਕੇ, ਦੌੜ ਕੇ ਰਹਿਣ ਦੇ। ਲਾ ਦੇ ਜਗਾ ਜਗਾਰੇ ਲਾ ਦਿਓ ਜੀ।
ਜੈ ਕਰੇ ਵੀਰ ਬਜਰੰਗੇ, ਜੈ ਕਰੇ ਵੀਰ ਬਜਰੰਗੇ। ਸ਼ੇਰੇ ਪੰਜਾਬ ਜੀ ਰਮਾਕਾਂਤ ਜਲੋਟਾ, ਵੀਰ ਵੀਰ ਰਾਮ ਗੁਪਤਾ ਜੀ।
भारत माता की, भारत के शहीदों की। प्रोफेसर रमाकांत जलोटा अमर रहे, वीर विनोद गुप्ता अमर रहे। भारत माता की। शिव सेना पंजाब, शिव सेना पंजाब, जय करो वीर बजरंगे।
ਵੀਰ ਬਜਰੰਗੇ। ਆਪ ਸ਼ਿਵ ਸੈਨਾ ਪੰਜਾਬ ਵੱਲੋਂ ਸ਼੍ਰੀ ਹਨੂਮਾਨਗੜ੍ਹੀ ਦੇ ਵਿੱਚ ਬਲੀਦਾਨ ਦਿਵਸ ਮਨਾਇਆ ਗਿਆ ਤੇ ਉੱਨੀ ਸੌ ਅਠਾਸੀ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਰਾਮਾਕਾਂਤ ਜਲੋਟਾ ਜੀ ਤੇ ਵੀਰ ਵਿਨੋਦ ਗੁਪਤਾ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ, ਹਵਨ ਕਰਾਇਆ ਗਿਆ ਤੇ ਠੰਡੇ ਜਲ ਦਾ ਛਬੀਲ ਲਗਾਈ ਗਈ। ਜੈਕਾਰਾ ਏ ਵੀਰ ਬਜਰੰਗੇ।
ਜੈਕਾਰਾ ਏ ਵੀਰ ਬਜਰੰਗੇ।
शहीदों की चिताओं पर लगेंगे हर बरस मेले, वतन पे मिटने वालों का यही बाकी निशान होगा। ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰਧਾਨ ਇੰਦਰਜੀਤ ਕਰਵਲ, ਰਜੇਸ਼ ਪਲਟਾ ਜੀ, ਰਵੀ ਦੱਤ ਜੀ ਔਰ ਸਾਡੇ ਸ਼ਹਿਰੀ ਪ੍ਰਧਾਨ ਅੰਕੁਰ ਬੇਦੀ ਦੀ ਅਧਿਅਕਸ਼ਤਾ ਦੇ ਵਿੱਚ ਪ੍ਰੋਫੈਸਰ ਰਾਮਾਕਾਂਤ ਜਲੋਟਾ ਜੀ ਔਰ ਵੀਰ ਵਿਨੋਦ ਗੁਪਤਾ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਉੱਨੀ ਜੂਨ ਉੱਨੀ ਸੌ ਅਠਾਸੀ ਜਿਸ ਵੇਲੇ ਆਤੰਕਵਾਦ ਨਾਲ ਲੜਦੇ ਹੋਏ ਸਾਡੇ ਰਾਮਾਕਾਂਤ ਜਲੋਟਾ ਜੀ ਔਰ ਵੀਰ ਵਿਨੋਦ ਗੁਪਤਾ ਜੀ ਸ਼ਹੀਦ ਹੋ ਗਏ ਸੀ, ਉਹਨਾਂ ਦੀ ਸ਼ਹੀਦੀ ਨੂੰ ਅੱਜ ਸਾਰੀ ਸ਼ਿਵ ਸੈਨਾ ਵੱਲੋਂ ਯਾਦ ਕੀਤਾ ਗਿਆ ਔਰ ਪ੍ਰਣ ਕੀਤਾ ਗਿਆ ਕਿ ਉਹਨਾਂ ਦੇ ਚੱਲਦੇ ਹੋਏ ਪੂਰਨਿਆਂ ਦੇ ਉੱਤੇ ਸ਼ਿਵ ਸੈਨਾ ਹਮੇਸ਼ਾ ਚੱਲਦੀ ਰਹੇਗੀ ਔਰ ਅੱਤਵਾਦ ਨਾਲ ਖੇਡਦੇ ਹੋਏ, ਅੱਤਵਾਦ ਨਾਲ ਲੜਦੇ ਹੋਏ ਕਿਸੇ ਵੀ ਤਰ੍ਹਾਂ ਦੀ ਬਲੀਦਾਨ ਦੇਣ ਦੇ ਲਈ ਹਰ ਵੇਲੇ ਸ਼ਿਵ ਸੈਨਾ ਤਿਆਰ ਰਹੇਗੀ। ਜੈ ਕਰੇ ਵੀਰ ਬਜਰੰਗੇ।
ਵੀਰ ਬਜਰੰਗੇ। ਉੱਨੀ ਜੂਨ ਉੱਨੀ ਸੌ ਅਠਾਸੀ ਦਾ ਦਿਨ ਸ਼ਿਵ ਸੈਨਾ ਨੂੰ ਕਦੀ ਨਹੀਂ ਭੁੱਲ ਸਕਦਾ, ਕਿਉਂਕਿ ਵੀਰ ਵਿਨੋਦ ਗੁਪਤਾ ਔਰ ਪ੍ਰੋਫੈਸਰ ਰਮਾਕਾਂਤ ਜਲੋਟਾ ਜੀ ਨੇ ਜੋ ਅੱਤਵਾਦੀਆਂ ਨਾਲ ਲੜਦੇ ਲੜਦੇ ਆਪਣੇ ਬਲੀਦਾਨ ਦਿੱਤਾ ਹੈ, ਉਹਨੂੰ ਸ਼ਿਵ ਸੈਨਾ ਜਾਂ ਪੂਰਾ ਸ਼ਹਿਰ ਫਗਵਾੜਾ ਕਦੀ ਨਹੀਂ ਭੁਲਾ ਸਕਦਾ। ਇਹਨਾਂ ਨੇ ਅੱਤਵਾਦ ਦੇ ਖਿਲਾਫ ਜੋ ਲੜਾਈ ਸ਼ੁਰੂ ਕੀਤੀ, ਪੂਰੇ ਪਹਿਲੋਂ ਫਗਵਾੜੇ ਦੇ ਹਿੰਦੂਆਂ ਨੂੰ ਜਗਾਇਆ ਔਰ ਪੂਰੇ ਪੰਜਾਬ ਦੇ ਹਿੰਦੂਆਂ ਨੂੰ ਜਗਾਇਆ ਕਿ ਅੱਤਵਾਦ ਦੇ ਖਿਲਾਫ ਤੁਸੀਂ ਲੜਾਈ ਲੜਨੀ ਹੈ। ਔਰ ਸਾਡੇ ਸ਼ਿਵ ਸੈਨਿਕ ਬਹੁਤ ਸਾਰੇ ਸ਼ਹੀਦ ਹੋਏ, ਪਰ ਸ਼ਿਵ ਸੈਨਾ ਨੇ ਕਦੀ ਵੀ ਪਿੱਛੇ ਮੂੰਹ ਨਹੀਂ ਦਿਖਾਇਆ। ਅੱਜ ਤੱਕ ਅਸੀਂ ਅੱਤਵਾਦ ਦੇ ਖਿਲਾਫ ਲੜਦੇ ਆਏ ਆ ਔਰ ਲੜਦੇ ਰਵਾਂਗੇ। ਇੱਕ ਗੱਲ ਮੈਂ ਤੁਹਾਨੂੰ ਯਾਦ ਦੱਸ ਦੇਵਾਂ ਕਿ ਉਹ ਜਿਹੜਾ ਖੌਫਨਾਕ ਮੰਜ਼ਰ ਮੈਂ ਆਪਣੀ ਅੱਖਾਂ ਨਾਲ ਦੇਖਿਆ ਹੈ, ਜਦੋਂ ਕਿ ਪ੍ਰੋਫੈਸਰ ਰਮਾਕਾਂਤ ਜਲੋਟਾ ਜੀ ਔਰ ਵੀਰ ਵਿਨੋਦ ਗੁਪਤਾ ਜੀ ਦੇ ਸਿਰਾਂ ਵਿੱਚ ਗੋਲੀਆਂ ਅੱਤਵਾਦੀਆਂ ਨੇ ਮਾਰਿਆ ਮਾਰੀਆਂ ਸੀ। ਉਹ ਦਿਨ ਮੈਨੂੰ ਅੱਜ ਵੀ ਯਾਦ ਹੈ ਔਰ ਮੈਂ ਉਹਨਾਂ ਨੂੰ ਬਹੁਤ ਬਹੁਤ ਪ੍ਰਣਾਮ ਕਰਦਾ ਹਾਂ। ਅੱਜ ਉੱਨੀ ਜੂਨ ਨੂੰ ਅਸੀਂ ਹਰ ਸਾਲ ਉਹਨਾਂ ਦੀ ਬਰਸੀ ਮਨਾਈ ਦੀ ਹੈ ਔਰ ਅੱਜ ਵੀ ਮਨਾਈ ਹੈ ਔਰ ਹਮੇਸ਼ਾ ਮਨਾਉਂਦੇ ਰਵਾਂਗੇ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।